ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਦੇਖਣ।
ਅੱਗੇ ਜੀ ਗਿਆਰਾਂ ਛੇ ਦੀ ਟਰਾਲੀ, ਸਿੰਪਲ ਟਰਾਲੀ, ਕੜੇ ਵਾਲੇ ਰਿਮ ਆ, ਬਾਰਾਂ ਸੌ ਵੀਹ ਦੇ ਟਾਇਰ ਆ। ਤੇ ਬਾਕੀ ਟਰਾਲੀ ਵਿੱਚੋਂ ਵੇਖ ਲਓ, ਵਿੱਚੋਂ ਵੀ ਓਕੇ ਆ। ਬੈੱਡ ਉੱਤੇ ਬਹੁਤ ਤਗੜਾ ਲੱਗਿਆ ਹੋਇਆ ਜੀ, ਤਿੰਨ ਸਾਢੇ ਤਿੰਨ ਫੁੱਟ ਦਾ ਬੈੱਡ ਆ। ਬਾਕੀ ਟਾਇਰ ਚੰਗੇ ਆ ਜੀ। ਰੇਟ ਹੈਗਾ ਜੀ ਸੱਤਰ ਹਜ਼ਾਰ। ਇਹ ਵੀ ਕੋਟਕਪੂਰਾ ਮੰਡੀ ਤੇ ਆਈ ਹੋਈ ਆ ਟਰਾਲੀ, ਜਿਹੜੇ ਵੀਰ ਨੇ ਲੈਣੀ ਹੋਈ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਾਂ ਟਰਾਲੀ ਤੁਹਾਨੂੰ ਦਿਖਾ ਦਾਂਗੇ।
ਬਾਕੀ ਅੱਗੇ ਹੈਗੀਆਂ ਗਿਆਰਾਂ ਛੇ ਦੀਆਂ ਟਰਾਲੀਆਂ, ਸਿੰਪਲ ਟਰਾਲੀਆਂ ਜੀ, ਤੂੜੀ ਵਾਲੇ ਵਿੱਢ ਲੱਗੇ ਹੋਏ ਆ ਉੱਤੇ, ਜਾਲੀਆਂ ਨਵੀਆਂ ਹੀ ਆ, ਬਿਲਕੁਲ ਨਵੀਆਂ ਜਾਲੀਆਂ ਪਈਆਂ ਅਤੇ ਟਰਾਲੀਆਂ ਵੀ ਬਿਲਕੁਲ ਸਾਫ਼ ਆ ਜੀ। ਤੂੜੀ ਦੇ ਕੰਮ ਵਾਲੀਆਂ ਟਰਾਲੀਆਂ ਅਤੇ ਟਾਇਰ ਟੂਰ ਵੀ ਠੀਕ ਪਏ ਨੇ ਹਜੇ ਤੱਕ ਅਤੇ ਬਾਕੀ ਵਿੱਚੋਂ ਸਾਫ਼ ਆ ਜੀ ਟਰਾਲੀਆਂ। ਟਰਾਲੀਆਂ ਦੇ ਨਾਲ ਦਾਣਿਆਂ ਵਾਲੇ ਵੀ ਵਿੱਢ ਹੈਗੇ ਜੀ, ਦੋਵਾਂ ਟਰਾਲੀਆਂ ਦੇ ਨਾਲ ਸਿੰਪਲ ਦਾਣਿਆਂ ਵਾਲੇ ਵਿੱਢ ਵੰਗਿਆਂ ਸਮੇਤ ਹੈਗੇ ਜੀ। ਅਤੇ ਬਾਕੀ ਟਰਾਲੀਆਂ ਗਾਡਰਾਂ ਦੀਆਂ ਬੇਦਾਗ ਆ, ਤਿੰਨ ਇੰਚੀ ਹਿੱਸੇ ਆ ਜੀ। ਟਾਇਰ ਟੂਰ ਵੀ ਟਰਾਲੀਆਂ ਦੇ ਓਕੇ ਆ ਜੀ। ਅਤੇ ਬਾਕੀ ਰੇਟ ਹੈਗਾ ਜੀ ਟਰਾਲੀਆਂ ਦਾ ਪਚਾਸੀ ਪਚਾਸੀ ਹਜ਼ਾਰ ਜੀ। ਇੱਕ ਟਰਾਲੀ ਦਾ ਰੇਟ ਪਚਾਸੀ ਪਚਾਸੀ ਹਜ਼ਾਰ ਹੈ ਜੀ। ਅਤੇ ਦਾਣੇ ਵਾਲੇ ਵਿੱਢ ਵਿੱਚ ਟਰਾਲੀ ਦੇ ਪਏ ਆ, ਬਾਕੀ ਬਿਲਕੁਲ ਸਾਫ਼ ਟਰਾਲੀਆਂ ਜੀ। ਇਹ ਕੋਟਕਪੂਰਾ ਮੰਡੀ 'ਤੇ ਵਿਕਣ ਵਾਸਤੇ ਆਈਆਂ ਹੋਈਆਂ ਨੇ। ਜਿਹੜੇ ਵੀਰ ਨੇ ਖਰੀਦੀਆਂ ਖਰੀਦਣੀਆਂ ਹੋਣ ਤਾਂ ਉਹ ਮੰਡੀ 'ਤੇ ਆ ਕੇ ਖਰੀਦ ਸਕਦਾ ਅਤੇ ਵਪਾਰੀ ਵੀਰ ਕੋਲ ਖੜ੍ਹੀਆਂ ਨੇ। ਅਤੇ ਬਾਕੀ ਟਾਇਰਾਂ ਦੀ ਕੰਡੀਸ਼ਨ ਵੇਖ ਲਓ ਜੀ, ਟਾਇਰ ਠੀਕ ਹੈ ਜੀ, ਬਿਲਕੁਲ ਓਕੇ ਟਾਇਰ ਨੇ, ਤੂੜੀ ਤੋਂ ਨਹੀਂ ਮਰਦੇ ਟਾਇਰ ਅਤੇ ਜਾਲੀਆਂ ਵੀ।